ਪਿੰਡ ਬਗਰੋਲ ਦੇ ਅੰਦਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਲੈ ਕੇ ਪਿੰਡ ਦੇ ਵਿੱਚ ਮਾਹੌਲ ਭਖ ਗਿਆ ਤੇ ਇੱਥੇ ਇਸ ਦਰਮਿਆਨ ਇੱਟਾਂ ਰੋੜਿਆਂ ਦੀ ਬਰਸਾਤ ਹੋ ਗਈ ਹੈ। ਤੇ ਦੱਸ ਦਈਏ ਕਿ ਪਿੰਡ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਦਰਅਸਲ ਪਿੰਡ ਦੇ ਅੰਦਰ ਦੋ ਧਿਰਾਂ ਵਿਚਕਾਰ ਬਾਬਾ ਸਾਹਿਬ ਦੇ ਬੁੱਤ ਨੂੰ ਲੈ ਕੇ ਵਿਵਾਦ ਖੜਾ ਹੋਇਆ ਹੈ ਤੇ ਜਦ ਇਸ ਤਰ੍ਹਾਂ ਦਾ ਵਿਵਾਦ ਖੜਾ ਹੁੰਦਾ ਹੈ ਤਾਂ ਮਾਹੌਲ ਗਰਮਾਉਣਾ ਤਾਂ ਸੰਭਵ ਹੀ ਹੈ। ਇੱਕ ਧਿਰ ਦਾ ਇਲਜ਼ਾਮ ਹੈ ਕਿ ਸਾਡੇ ਮੁਹੱਲੇ ਅੰਦਰ ਬਿਨਾਂ ਵਜ੍ਹਾ ਬਾਬਾ ਸਾਹਿਬ ਦਾ ਬੁੱਤ ਲਗਾਇਆ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਦ ਅਸੀਂ ਦੂਜੀ ਧਿਰ ਨੂੰ ਕਿਹਾ ਕਿ ਤੁਸੀਂ ਬੁੱਤ ਲਾਉਣਾ ਹੈ ਤਾਂ ਅਸੀਂ ਤੁਹਾਨੂੰ ਪਰਤ ਪਾ ਕੇ ਕੋਈ ਹੋਰ ਜਗ੍ਹਾ ਦੇ ਦਿੰਦੇ ਹਾਂ, ਪਰ ਸਟੇ ਹੋਣ ਦੇ ਬਾਵਜੂਦ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਅੰਦਰ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਲਗਾਇਆ ਗਿਆ, ਜਿਸ ਤੋਂ ਬਾਅਦ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਤੇ ਪਥਰਾਅ ਕਰ ਦਿੱਤਾ ਗਿਆ ਤੇ ਇਸ ਮੌਕੇ ਪੁਲਿਸ ਪਾਰਟੀ ਵੀ ਪਹੁੰਚੀ ਹੈ, ਜਿਸ ਤੋਂ ਬਾਅਦ ਹੁਣ ਪਿੰਡ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਉਧਰ ਦਿੜਬਾ ਦੇ ਡੀਐਸਪੀ ਪ੍ਰਿਥਵੀ ਸਿੰਘ ਚਾਹਲ ਜੋ ਮੌਕੇ ਤੇ ਪਹੁੰਚੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੋ ਤਰ੍ਹਾਂ ਦੇ ਵਿੱਚ ਝਗੜਾ ਹੋਇਆ, ਜੋ ਕਿ ਦੋਵੇਂ ਤਰ੍ਹਾਂ ਦੇ ਵਿੱਚ ਲੜਾਈ ਹੋਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਮਾਹੌਲ ਸ਼ਾਂਤ ਕਰਵਾ ਦਿੱਤਾ ਗਿਆ ਤੇ ਬਾਬਾ ਸਾਹਿਬ ਦੇ ਬੁੱਤ ਦੀ ਪ੍ਰੋਟੈਕਸ਼ਨ ਦੇ ਵਿੱਚ ਪੁਲਿਸ ਲਗਾਈ ਜਾ ਰਹੀ ਹੈ।
ਇਹ ਪਤਾ ਕੀ ਗੱਲ ਆ ਬਾਈ ਜੀ, ਸਾਡੇ ਨਾ ਇਹ ਮਤਲਬ ਬਹੁਤ ਪੁਰਾਣੀ ਮੰਗ ਸੀਗੀ, ਪੱਚੀ ਤੀਹ ਸਾਲ ਤੋਂ ਤਕਰੀਬਨ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਸਟੈਚੂ ਲਾਉਣਾ ਚਾਹੁੰਦੇ ਸੀਗੇ ਪਿੰਡ 'ਚ। ਤੇ ਹੁਣ ਇਸ ਵਾਰ ਸਾਡੀ ਜਿਹੜੀ ਪੰਚਾਇਤ ਨੇ ਮਤਲਬ ਸਾਡੇ ਨਾਲ ਖੜੀ ਹੈਗੀ, ਤੇ ਹੁਣ ਪੰਚਾਇਤ ਨੇ ਮਤਲਬ ਪੂਰੇ ਮਤੇ ਦੇ ਅਕੋਰਡਿੰਗ, ਮਤੇ 'ਚ ਜਿੰਨੇ ਮੈਂਬਰ ਨੇ ਬਕਾਇਦਾ ਮਤਾ ਪਾ ਕੇ ਸ਼ਾਮਲਾਟ ਜਗ੍ਹਾ ਤੇ ਸਟੈਚੂ ਲਾਇਆ ਬਾਬਾ ਸਾਹਿਬ ਦਾ ਗਾ। ਤੇ ਹੁਣ ਜਿਹੜੇ ਚਾਰ ਪੰਜ ਘਰ ਨੇ ਨੇੜੇ, ਮਤਲਬ ਬਾਬਾ ਇਹਦੇ ਘਰ ਨੇੜੇ ਪੈਂਦੇ ਨੇ ਸਟੈਚੂ ਸ਼ਾਮਲਾਟ ਜਗ੍ਹਾ ਦੇ, ਉਹ ਇਤਰਾਜ਼ ਕਰ ਰਹੇ ਨੇ, ਕਹਿੰਦੇ ਵੀ ਇੱਥੇ ਸਟੈਚੂ ਨਹੀਂ ਲੱਗਣਾ ਚਾਹੀਦਾ ਗਾ। ਬਸ ਹੋਰ ਕੋਈ ਇਸ਼ੂ ਨਹੀਂ ਆ ਵੀ ਕਹਿ।
ਇਹ ਜਿਹੜੀ ਜਗ੍ਹਾ ਜੀ, ਇਹ ਪ- ਸ਼ਾਮਲਾਟ ਜਗ੍ਹਾ ਜੀ, ਇਹਦਾ ਪ੍ਰੋਸੈਸ ਮੁਤਾਬਕ ਕੀਤਾ ਗਿਆ ਸਾਰਾ ਕੁਝ?
ਹਾਂਜੀ, ਇਹ ਸ਼ਾਮਲਾਟ ਜਗ੍ਹਾ ਜੀ। ਹਾਂਜੀ ਸਰ, ਇਹ ਪ੍ਰੋਸੈਸ ਮੁਤਾਬਕ ਹੀ ਹੈ ਜੀ, ਮਤਲਬ ਸ਼ਾਮ ਪੰਚਾਇਤ ਲਾ ਰਹੀ ਹੈਗੀ, ਪੰਚਾਇਤ ਨੇ ਮਤਾ ਪਾਇਆ ਗਿਆ ਹੈਗਾ, ਹੋਰ ਕੋਈ ਇਸ਼ੂ ਨਹੀਂ ਗਾ ਇਹਦੇ ਵਿੱਚ, ਕੋਈ ਵਿਵਾਦ ਵਾਲੀ ਗੱਲ ਨਹੀਂ ਹੈਗੀ। ਫਾਲਤੂ ਦਾ ਬਸ ਊਂ ਵਿਵਾਦ ਖੜਾ ਕਰਿਆ ਜਾ ਰਿਹਾ ਜੀ, ਸਿਆਸਤ ਹੋ ਰਹੀ ਹੈ ਜੀ ਇਹਦੀ।
ਇਹ ਮਸਲਾ ਕਹਿੰਦੇ ਕਹਿੰਦੇ ਇੱਟਾਂ ਰੋੜੇ ਵੀ ਬਹੁਤ ਸਾਰੇ ਚੱਲੇ ਨੇਗੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ?
ਇਹ ਸਰ ਬੇਅਦਬੀ ਕਰਨਾ ਚਾਹੁੰਦੇ ਨੇ, ਤੁਹਾਨੂੰ ਪਤਾ ਪਹਿਲਾਂ ਜਿਵੇਂ ਅੰਮ੍ਰਿਤਸਰ 'ਚ ਬਾਬਾ ਸਾਹਿਬ ਦੀ ਬੇਅਦਬੀ ਹੋਈ ਹੈਗੀ, ਹੁਣ ਵੀ ਬਸ ਇੱਕ ਵਿਵਾਦ ਖੜਾ ਕਰਨਾ ਚਾਹੁੰਦੇ ਨੇ ਇੱਕ ਇਹਦੇ ਨਾਂ 'ਤੇ। ਤੁਹਾਨੂੰ ਪਤਾ ਜੀ ਬਾਬਾ ਸਾਹਿਬ ਦਾ ਅੰਮ੍ਰਿਤਸਰ 'ਚ ਆਪਾਂ ਨੇ ਸਾਰਿਆਂ ਨੂੰ ਪਤਾ ਹੀ ਆ, ਪਿਛਲੇ ਦ- ਦਿਨਾਂ 'ਚੋਂ ਬਾਬਾ ਸਾਹਿਬ ਦਾ ਸਟੈਚੂ ਕੋਈ ਕੋਈ ਵਿਵਾਦ ਮਤਲਬ ਆਪਦੀ ਬੇਅਦਬੀ ਕਰਨਾ ਚਾਹੁੰਦੇ ਸੀਗੇ।
ਪੁਲ- ਪੁਲਿਸ ਪ੍ਰਸ਼ਾਸਨ ਪਹੁੰਚੇਗਾ ਹੁਣ ਕਿਸ ਤਰ੍ਹਾਂ?
ਹਾਂ ਸਰ, ਪੁਲਿਸ ਪ੍ਰਸ਼ਾਸਨ ਹੁਣ ਆਏ ਆ ਫਿਲਹਾਲ ਸਾਡੇ ਕੋਲ, ਸਾਡੇ ਨਾਲ ਪ੍ਰਸ਼ਾਸਨ ਸਾਡੇ ਨਾਲ ਆ, ਐਟ ਟਾਈਮ ਆ ਗਏ ਤੇ ਅਸੀਂ ਕਾਲ ਕਰਿਆ ਪ੍ਰਸ਼ਾ- ਪ੍ਰਸ਼ਾਸਨ ਨੂੰ, ਉਹਦੀ ਐਸੇ ਐਟ ਟਾਈਮ ਸਾਡੇ ਨਾਲ ਪ੍ਰਸ਼ਾਸਨ ਪਹੁੰਚ ਗਿਆ ਤੇ ਇਸੇ। ਹਾਂਜੀ ਸਰ, ਅਸੀਂ ਮੰਗ ਇਹ ਕਰਦੇ ਹਾਂ ਵੀ ਹੁਣ ਬਾਬਾ ਸਾਹਿਬ ਦਾ ਸਟੈਚੂ ਆ, ਮਤਲਬ ਪ੍ਰਸ਼ਾਸਨ ਨੇ ਤੇ ਪ- ਪੰਚਾਇਤ ਨੇ ਸਟੈਚੂ ਲਗਾ ਦਿੱਤਾ, ਤੇ ਹੁਣ ਅਸੀਂ ਬਸ ਇਹੀ ਮੰਗ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਪੰਚਾਇਤ ਦਾ ਤੇ ਪ੍ਰਸ਼ਾਸਨ ਦਾ ਵੀ ਬਾਬਾ ਸਾਹਿਬ ਦਾ ਸਟੈਚੂ ਸਾਡੇ।
ਕੀ ਮੰਗ ਕੀ ਕਰਦੇ ਹੋ? ਕਹਿੰਦੇ ਕੋਈ ਸਟੇ ਵਗੈਰਾ ਵੀ ਇੱਥੇ ਆਈ ਹੋਈ ਹੈ?
ਸਰ ਉਹ ਪਹਿਲਾਂ ਉਹ ਸਰ ਉਹ ਸਟੇ ਪਹਿਲਾਂ ਖਤਮ ਹੋ ਗਈ ਸੀ, ਖਾਰਜ ਹੋ ਗਈ ਸੀ, ਸੁਨਾਮ ਕੈਂਸਲ ਹੋ ਗਈ ਸੀ ਪਹਿਲਾਂ, ਮਤਲਬ ਸਟੇ ਲਈ ਸੀ ਕੁਛ ਕੁ ਘਰਾਂ ਨੇ, ਮਤਲਬ ਚਾਰ ਪੰਜ ਘਰਾਂ ਨੇ ਨੇੜੇ ਇੱਥੇ ਬਾਬਾ ਸਾਹਿਬ ਦੇ ਇਹਦੇ ਸਟੈਚੂ ਦੇ, ਉਹ ਮਤਲਬ ਕੋਈ ਹੋਰ ਇਸ਼ੂ ਬਣਾ ਕੇ ਕਰੀ ਸੀ, ਬਾਬਾ ਸਾਹਿਬ ਦੇ ਸਟੈਚੂ ਦੇ ਨਹੀਂ ਸਟੇ ਲਈ ਇਹਨਾਂ ਨੇ, ਤੇ ਉਹ ਜੱਜ ਸਾਹਿਬ ਨੇ ਖਾਰਜ ਕਰ ਦਿੱਤੀ ਸਟੇ। ਉਸ ਉਸ ਦੇ ਉਸ ਤੋਂ ਬਾਅਦ ਹੀ ਅਸੀਂ ਸਟੈਚੂ ਲਾਇਆ ਜੀ। ਸਰ ਇਹ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ ਜੀ।
ਪ੍ਰਸ਼ਾਸਨ ਸਰ, ਜਿਹੜੇ ਬੰਦੇ ਨੇਗੇ ਸਰ, ਪ੍ਰਸ਼ਾਸਨ ਮਤਲਬ ਹੁਣ ਮਤਲਬ ਜਿਹੜੇ ਹੁਣ ਨੇੜੇ ਬੰਦੇ ਨੇ, ਜਿਹੜੇ ਘਰ ਦੇ ਨੇਗੇ, ਜਿਹੜੇ ਹੁਣ ਮਤਲਬ ਰੋਕ ਰਹੇ, ਰੋਕ ਲਾ ਰਹੇ ਨੇ ਸਟੈਚੂ ਲਾਉਣ ਤੇਗੇ, ਉਹੀ ਜ਼ਿੰਮੇਵਾਰ ਨੇ। ਜਿਹੜਾ ਹੁਣ ਇਹ ਮਤਲਬ ਕੱਲ੍ਹ ਨੂੰ ਸਟੈਚੂ ਨੂੰ ਕੋਈ ਬੇਅਦਬੀ ਕਰਦਾਗਾ, ਕੱਲ੍ਹ ਨੂੰ ਕੁਛ ਵੀ ਹੁੰਦਾਗਾ, ਜਿੰਨੇ ਨੇੜੇ ਤੇੜੇ ਘਰ ਵਾਲੇ ਨੇ ਜੋ ਹੁਣ ਰੋਕ ਬਣ ਰਹੇ ਨੇ, ਉਹੀ ਜ਼ਿੰਮੇਵਾਰ ਨੇ ਸਟੈਚੂ।
ਕੱਲ ਨੂੰ ਕੁਝ ਵੀ ਹੁੰਦਾ।
ਸਰ ਹਾਂਜੀ, ਸਟੈਚੂ ਲੈਣੀ ਚਾਹੀਦੀ ਹੈ ਜੀ। ਸਰ ਵੈਸੇ ਕੋਈ ਐਡਾ ਵਿਵਾਦ ਨਹੀਂ, ਪੂਰਾ ਲਗਭਗ ਅੱਸੀ ਪਰਸੈਂਟ ਪਿੰਡ ਸਟੈਚੂ ਲਾਉਣ ਦੇ ਹੈਗਾ, ਲਗਭਗ ਮੈਨੂੰ ਦਸ ਕੁ ਪਰਸੈਂਟ ਘਰ ਨੇ ਜਿਹੜੇ ਉਹ ਸਟੈਚੂ ਦੇ ਵਿਰੋਧ ਕਰ ਰਹੇ ਨੇ ਲੱਗਣ 'ਚ।
ਵੱਡਾ ਵੀ ਮਸਲਾ ਬਣ ਸਕਦਾ ਹੈ ਕੋਈ ਜੇ ਨਾ ਧਿਆਨ।
ਸਰ ਕੋਈ ਲੱਗ ਤਾਂ ਨਹੀਂ ਰਿਹਾ ਹੈਗਾ, ਵੈਸੇ ਦਸ ਘਰ ਨੇ, ਪ੍ਰਸ਼ਾਸਨ ਇਹਨਾਂ ਨੂੰ ਮੇਰੇ ਹਿਸਾਬ 'ਚ ਕੰਟਰੋਲ ਕਰ ਲੂਗਾ, ਕੋਈ ਐਡਾ ਇਸ਼ੂ ਨਹੀਂ ਬਣਨਾ ਚਾਹੀਦਾ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਜੀ, ਇਹ ਮੈਟਰ ਕੀ ਹੈਗਾ ਜੀ, ਕਿਉਂ ਵਿਵਾਦ ਛਿੜਿਆ ਇਹ?
ਵਿਵਾਦ ਦੇਖੋ ਸਰ, ਵਿਵਾਦ ਵੈਸੇ ਹੈ ਆਉਣਾ ਤਾਂ ਚਾਹੀਦਾ ਨਹੀਂ ਸੀਗਾ। ਅਸੀਂ ਨਾ ਪਹਿਲਾਂ ਲਗਾਤਾਰ ਪੱਚੀ ਤੀਹ ਸਾਲ ਤੋਂ ਪਿੱਛੇ ਸਾਡੇ ਬਜ਼ੁਰਗ ਵੀ ਸੀਗੇ, ਇਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਨਾਲ ਭਾਵਨਾ ਜੁੜੀਆਂ ਹੋਈਆਂ ਸੀਗੀਆਂ। ਉਹ ਚਾਹੁੰਦੇ ਸੀ ਵੀ ਇਹਨਾਂ ਦਾ ਇੱਕ ਬੁੱਤ ਬਣਾ ਦਿੱਤਾ ਜਾਵੇ ਅਤੇ ਚੌਕ ਬਣਾ ਦੇ ਵਧੀਆ ਸਾਫ਼ ਸੁਥਰਾ ਬਣ ਜਾਵੇ। ਅਤੇ ਅਸੀਂ ਪਹਿਲਾਂ ਵੀ ਜਿਹੜੇ ਪੰਚਾਇਤਾਂ ਆਈਆਂ ਨੇਗੀਆਂ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਦੇ ਸੀਗੇ ਵੋਟਾਂ ਤੋਂ ਪਹਿਲਾਂ, ਬਟ ਉਹ ਮਸਲਾ ਇੱਦਾਂ ਹੀ ਠੰਡਾ ਪੈਂਦਾ ਰਹਿੰਦਾ ਸੀ ਵੀ ਕਿਤੇ ਕੱਲ੍ਹ ਨੂੰ ਇਹ ਨਾ ਹੋ ਜੇ, ਉਹ ਨਾ ਹੋ ਜੇ। ਪਰ ਹੁਣ ਦੁਬਾਰਾ ਫੇਰ ਪੰਚਾਇਤ ਉੱਠੀ, ਉਹ ਸਾਡੇ ਕੋਲ ਆਏ ਵੀ ਅਸੀਂ ਸਰਪੰਚੀ ਖੜ੍ਹਾ ਹੋਵਾਂਗੇ। ਅਸੀਂ ਕਿਹਾ ਜੀ ਸਾਡੀ ਇੱਕੋ ਡਿਮਾਂਡ ਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਵੀ ਸਾਡਾ ਸਾਡੇ ਜਿਹੜੇ ਬਜ਼ੁਰਗਾਂ ਦੀਆਂ ਭਾਵਨਾ ਉਹ ਜੁੜੀਆਂ ਹੋਈਆਂ ਨੇ, ਵੀ ਸਾਡਾ ਸਟੈਚੂ ਆ ਅੰਬੇਡਕਰ ਸਾਹਿਬ ਦਾ ਉਹ ਲਗਾ ਦਿਓ। ਉਹ ਪਹਿਲੇ 'ਚ ਹੀ ਮੰਨ ਗਏ ਜੀ। ਅਤੇ ਉਸ ਤੋਂ ਬਾਅਦ ਅਸੀਂ ਸ਼ੁਕਰਗੁਜ਼ਾਰ ਹਾਂ ਅਤੇ ਪਹਿਲੀ ਹੀ ਮੰਗ ਸਾਡੀ ਉਹਨਾਂ ਨੇ ਪੂਰੀ ਕਰੀ। ਉਦੋਂ ਬਾਅਦ ਜਦੋਂ ਅਸੀਂ ਇਹ ਸਟੈਚੂ ਲਗਾਉਣ ਦੀ ਤਿਆਰੀ ਕਰ ਰਹੇ ਸੀਗੇ, ਥੜਾ ਵੀ ਬਣ ਗਿਆ ਸੀਗਾ ਜੀ, ਕੋਈ ਵੀ ਕਿਸੇ ਪ੍ਰਕਾਰ ਦਾ ਵਿਰੋਧ ਨਹੀਂ ਕੀਤਾ ਗਿਆ ਸੀ। ਦੋ ਚਾਰ ਦਿਨਾਂ ਬਾਅਦ ਆ ਕੇ ਇੱਥੇ ਬੈਠ ਕੇ ਧਰਨਾ ਵਗੈਰਾ ਲਗਾਤਾ ਇਹਨਾਂ ਨੇ ਜੀ ਵੀ ਅਸੀਂ ਸਟੈਚੂ ਨਹੀਂ ਲੱਗਣ ਦੇ। ਇਹਦੇ ਆਪਾਂ ਨੂੰ ਪਤਾ ਨਹੀਂ ਵੀ ਪਿੱਛੇ ਸਾਜ਼ਿਸ਼ ਕੀ ਹੈ ਜੀ। ਪਰ ਹਾਂ, ਇਹ ਸਟੇਅ ਲਿਆ ਜੀ ਜਾ ਕੇ ਇਸ ਗਿਆਰਾਂ ਤੇ ਗਿਆਰਾਂ ਫ ਫਰਵਰੀ ਨੂੰ ਸਟੇਅ ਟੁੱਟ ਵੀ ਗਈ ਸੀ ਜੀ, ਜੱਜ ਸਾਹਿਬ ਨੇ ਤੋੜਤੀ ਸੀ ਵੀ ਖਾਰਜ ਕਰਤਾ ਜੀ ਮਾਮਲਾ, ਵੀ ਤੁਸੀਂ ਲਗਾ ਲਓ, ਡਿਸਮਿਸ ਕਰਤਾ ਜੀ ਕੇਸ ਜੀ। ਤਾਂ ਉਹ ਅਸੀਂ ਜੱਜ ਦੇ ਨਿਰਦੇਸ਼ਾਂ ਅਨੁਸਾਰ ਹੀ ਕੰਮ ਕਰ ਰਹੇ ਸੀਗੇ। ਜਦੋਂ ਕਿ ਅਸੀਂ ਲਾਉਣ ਜਾ ਰਹੇ ਸੀਗੇ, ਜਦੋਂ ਪੰਚਾਇਤ ਆਈ, ਪੰਚਾਇਤ ਨੂੰ ਕਿਹਾ ਵੀ ਸਟੈਚੂ ਲਾਵਾਂ, ਅਸੀਂ ਲਾਵਾਂਗੇ, ਅਤੇ ਨਾਲ ਹੀ ਪੰਚਾਇਤ ਦਾ ਹੀ ਸਾਰਾ ਰੋਲ ਆ, ਪੰਚਾਇਤ ਹੀ ਲਾ ਰਹੀ ਆ ਅਤੇ ਪੰਚਾਇਤ ਨੇ ਹੁਣ ਲਾਇਆ ਜੀ। ਅਤੇ ਲਗ ਹਾਂਜੀ, ਅੱਜ ਲੱਗਿਆ ਜੀ।
ਕਦੋਂ ਲਾਇਆ ਗਿਆ ਸਟੈਚੂ ਇਹ? ਕਦੋਂ ਲਾਇਆ ਗਿਆ ਸਟੈਚੂ? ਅੱਜ ਹੀ ਲੱਗਿਆ
ਅੱਜ ਪੰਚਾਇਤ ਸੀ, ਮੌਜੂਦਾ ਪੰਚਾਇਤ ਮੈਂਬਰ ਸਾਹਿਬਾਨ ਨਾਲ ਸੀ ਜੀ, ਥੜਾ ਬਣਿਆ ਸੀ ਜੀ।
ਪ੍ਰਸ਼ਾਸਨ ਪ੍ਰਸ਼ਾਸਨ ਦੀ ਮੌਜੂਦਗੀ ਹੈਗੀ ਸੀ ਕੋਈ ਜਦੋਂ ਤੁਸੀਂ ਲਾਇਆ?
ਪ੍ਰਸ਼ਾਸਨ ਨੂੰ ਕਾਲ ਕਰ ਦਿੱਤੀ ਗਈ ਸੀ, ਉਹਨੇ ਧਿਆਨ ਸੀ, ਨੌਲੇਜ ਦੇ ਵਿੱਚ ਸੀਗਾ ਜੀ ਵੀ ਲਗਾਵਾਂਗੇ। ਅਤੇ ਉਸ ਤੋਂ ਬਾਅਦ ਅਸੀਂ ਲਗਾ ਪੰਚਾਇਤ ਲਗਾ ਰਹੀ ਸੀ, ਤਾਂ ਇੱਧਰੋਂ ਦੋ ਚਾਰ ਬੰਦੇ ਸ਼ਰਾਰਤੀ ਅਨਸਰ ਆਏ। ਜਦੋਂ ਅਸੀਂ ਲਾ ਰਹੇ ਸੀ, ਉਹਨੇ ਉੱਧਰੋਂ ਇੱਟਾਂ ਰੋੜੇ ਬਰਸਾਤੇ ਜੀ। ਸਾਡੇ ਦੋ ਤਿੰਨ ਬੰਦੇ ਫੱਟੜ ਵੀ ਹੋ ਗਏ, ਸੱਟਾਂ ਵੀ ਲੱਗੀਆਂ ਨੇ ਜੀ। ਸਾਡਾ ਸਰਪੰਚ ਸਾਹਿਬ ਦੇ ਘਰ ਵਾਲੇ ਨੇ ਜੀ, ਉਹਨਾਂ ਦੇ ਲੱਗੀ, ਇੱਕ ਮੁੰਡਾ ਹੋ ਸੀ।
ਉਹਨਾਂ ਦੇ ਵੱਲੋਂ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਸਾਡੇ ਘਰਾਂ ਤੱਕ ਵੜ ਕੇ ਇੱਟਾਂ ਰੋੜੇ ਮਾਰੇ ਗਏ ਨੇ।
ਐਸਾ ਕੁਛ ਨਹੀਂ ਹੈਗਾ ਜੀ। ਅਸੀਂ ਸਟੈਚੂ ਦੀ ਥੋੜ੍ਹਾ ਧਿਆਨ ਸਟੈਚੂ ਵੱਲ ਸੀਗਾ ਜੀ, ਅਤੇ ਉਹ ਇੱਟਾਂ ਵਾਲੇ ਦੇਖੋ ਮੇਰੇ ਸਿਰ ਬਾਂਹ 'ਤੇ ਵੀ ਪਾਣੀ ਤੇ ਤੇਜ਼ਾਬ ਕੁਛ ਵੀ ਪਾ ਦਿੱਤਾ, ਮੱਚ ਗਈ ਸੀ ਤੇ ਮੈਂ ਕੋਲਗੇਟ ਲਾਈ ਹੋਈ ਜੀ।
ਤੇ ਉਹ ਪਥਰਾਅ ਵਗੈਰਾ ਹੋਇਆ ਹੈਗਾ ਉਰੇ?
ਹਾਂਜੀ, ਰੋੜੇ ਇੱਟਾਂ ਮਾਰੇ ਗਏ ਨੇ ਉਹਨਾਂ ਵੱਲੋਂ ਜੀ। ਹਾਂਜੀ,
ਤੇ ਹੁਣ ਮੰਗ ਕੀ ਕਰਦੇ ਹੋ ਬਾਈ?
ਮੰਗ ਸਾਡੀ ਇਹ ਹੈ ਸਰ ਵੀ ਦੇਖੋ ਪ੍ਰਸ਼ਾਸਨ ਆ ਚੁੱਕਿਆ ਜੀ, ਪ੍ਰਸ਼ਾਸਨ ਨੂੰ ਤੇ ਇਹ ਮੰਗ ਆ ਗਈ ਵੀ ਜਿਹੜੇ ਨੇੜੇ ਵਸਿੰਦੇ ਨੇਗੇ, ਜਿਹੜੇ ਵਿਰੋਧ ਕਰ ਰਹੇ ਨੇ, ਕਿ ਬਾਬਾ ਸਾਹਿਬ ਨੂੰ ਇਹ ਹੁਣ ਪ੍ਰੋਟੈਕਸ਼ਨ ਦਿੱਤੀ ਜਾਵੇ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਕੋਈ ਇਸ਼ੂ ਨਾ ਬਣ ਜੇ, ਕੋਈ ਨੁਕਸਾਨ ਨਾ ਕਰ ਦੇਣ, ਜਿੱਦਾਂ ਕਿ ਪਿਛਲੇ ਦਿਨਾਂ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ 'ਤੇ ਹਥੌੜੇ ਮਾਰ ਕੇ ਉਹਦੀ ਬਾਂਹ ਤੋੜ ਦਿੱਤੀ ਗਈ ਸੀ ਅੰਮ੍ਰਿਤਸਰ ਦੇ ਵਿੱਚ ਹੀ। ਇੱਦਾਂ ਕੱਲ੍ਹ ਨੂੰ ਕਿਤੇ ਨੁਕਸਾਨ ਹੁੰਦਾ ਤਾਂ ਮੁੱਦਾ ਬਹੁਤ ਦੂਰ ਤੱਕ ਵਗ ਜੀ।
ਬਾਈ।
ਕੋਈ ਇੱਕ ਰਾਤ ਵੀ ਕੋਈ ਲੜਾਈ ਝਗੜੇ ਦੀ ਘਟਨਾ ਹੋਈ ਆ, ਉਹ ਵੀ ਇਹ ਹਿੱਸੇ ਨਾਲ ਜੁੜਿਆ ਹੋਇਆ ਮੈਟਰ ਜਾਂ ਉਹ ਅਲੱਗ ਹੈ ਕੋਈ?
ਨਾ ਜੀ, ਲੜਾਈ ਝਗੜਾ ਦੇਖੋ, ਉਹ ਸਾਨੂੰ ਬਿਲਕੁਲ ਵੀ ਨਹੀਂ ਪਤਾ ਲੜਾਈ ਝਗੜੇ, ਉਹ ਉਹਨਾਂ ਦੇ ਪਰਸਨਲ ਮਸਲਾ ਗਾ, ਦੋ ਭਾਈ ਨੇ ਚਾਚੇ ਤਾਏ ਦੇ, ਉਹ ਆਪਦੇ ਮਸਲਾ ਜੀ, ਦੋਵੇਂ ਭਾ- ਭਾਈ ਨੇ ਉਹ ਚਾਚੇ ਤਾਏ ਦੇ ਜੀ, ਉਹਨਾਂ ਦਾ ਆਪਦਾ ਪਰਸਨਲ ਮਸਲਾ, ਇਹਦੇ 'ਚ ਪੰਚਾਇਤ ਦਾ ਵੀ ਕੋਈ ਰੋਲ ਨਹੀਂ, ਪਿੰਡ ਦਾ ਵੀ ਕੋਈ ਰੋਲ ਨਹੀਂ, ਉਹਦਾ ਆਪਦਾ ਰੰਜਿਸ਼ ਆ ਜੋ ਕਰ ਰਹੇ ਨੇ, ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ।
ਉਹ ਵੱਖਰਾ ਮੈਟਰ।
ਸਟੈਚੂ ਇੱਕ ਅਲੱਗ ਮੈਟਰ ਹੈਗਾ, ਉਹ ਲੜਾਈ ਉਹਨਾਂ ਦੀ ਅਲੱਗ ਆ, ਉਹ ਘਰੇਲੂ ਮਸਲਾ ਉਹਨਾਂ ਦਾ ਜੀ।
ਕੀ ਨਾਮ ਹੈ?
ਨਾਮ ਮੇਰਾ ਹਰਪ੍ਰੀਤ ਸਿੰਘ ਆ ਜੀ।
ਬਰੋਂ ਦੇ ਰਹਿਣ ਵਾਲੇ?
ਹਾਂਜੀ, ਬਘਰੌਲ ਦੇ ਰਹਿਣ ਵਾਲੇ ਜੀ।
ਇੱਕ ਜਿਹੜਾ ਸਟੈਚੂ ਲੱਗਿਆ ਹੈਗਾ, ਇਹਨੂੰ ਲੈ ਕੇ ਕੀ ਵਿਵਾਦ ਖੜਾ ਹੋਇਆ, ਇਹ ਕੀ ਕਾਰਨ ਹੈ?
ਸਟੈਚੂ ਨਾ ਜੀ ਸਾਡੀ ਇਹਦੇ ਮਤਲਬ ਇਹ ਜਗ੍ਹਾ ਦੇ ਉੱਪਰ ਸਟੇਅ ਹੋਈ ਸੀ, ਪੰਚਾਇਤ ਵਾਲਿਆਂ ਨੇ ਅੱਜ ਧੱਕੇ ਨਾਲ, ਅਸੀਂ ਸਾਰੀ ਬਾਹਰ ਸੀ, ਆ ਕੇ ਇੱਥੇ ਨਾ ਇਹ ਧੱਕੇ ਨਾਲ ਸਟੈਚੂ ਲਾਇਆ ਗਿਆ। ਸਟੇ ਸਾਡੇ ਲਵੇ ਤੇਰਾਂ ਤਰੀਕ ਦੀ ਸਟੇ ਹੋਈ ਆ। ਤੇ ਦੂਜਾ ਨੰਬਰ ਅਸੀਂ ਸਟੈਚੂ ਮਤਲਬ ਇਦਾਂ ਨਹੀਂ ਹੈਗੇ ਵੀ ਨਾ ਲੱਗੇ, ਇਹ ਅਸੀਂ ਲਵਾਉਣ ਦੇ ਹੱਕ 'ਚ ਆ, ਪਰ ਅਸੀਂ ਸਿਰਫ ਜਗ੍ਹਾ ਵਰਕੇ ਵੀ ਜਗ੍ਹਾ ਚੇਂਜ ਕੀਤੀ ਜਾਵੇ ਉਹਦੇ ਕਰਕੇ ਸੀ। ਇਹਨਾਂ ਨੇ ਧੱਕੇ ਨਾਲ ਆ ਕੇ ਸਾਡੇ ਬੁੜੀਆਂ ਦੀ ਗੱਲ ਕੁੱਟਮਾਰ ਕਰੀ ਆ, ਸ਼ੀਸ਼ੇ ਵਗੈਰਾ ਭੰਨੇ ਨੇ, ਸਿਰ ਪਾੜੇ ਨੇ, ਕੰਨ ਪਾੜੇ ਨੇ, ਇੱਕ ਬਹੁਤ ਨੁਕਸਾਨ ਕਰਿਆ ਜੀ ਹੱਦ ਤੋਂ ਜ਼ਿਆਦਾ। ਤੇ ਇਹਦੇ ਬਸ ਬੰਦੇ ਸਾਡੇ ਦਾਖਲ ਨੇ ਸੰਗਰੂਰ ਆ, ਤੇ ਪੁਲਿਸ ਮੁਲਾਜ਼ਮ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ।
ਦਾਖਲ ਦਾਖਲੇ ਬੰਦੇ?
ਜਦ ਉਹਨਾਂ ਨੂੰ ਪਤਾ ਸਟੇ ਦੇ ਆਰਡਰ ਤੇ, ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਆ ਵੀ ਇੱਥੇ ਆਹ ਹੋ ਰਿਹਾ, ਘੱਟੋ ਘੱਟ ਘੰਟਾ ਬਾਅਦ ਇੱਥੇ ਪੁਲਿਸ ਪਹੁੰਚੀ ਆ।
ਇਹ ਸਟੇ ਦੇ ਬਾਵਜੂਦ ਵੀ ਇਹ ਜਿਹੜਾ
ਇਹ ਹਾਂਜੀ, ਇਹ ਸਟੇ ਦੇ ਬਾਵਜੂਦ ਵੀ ਇਹ ਕੰਮ ਕਰ ਗਏ, ਸਟੈਚੂ ਲਾ ਕੇ ਗਏ ਨੇ ਜੀ।
ਇਹ ਤੋਂ ਬਾਅਦ ਇਹ ਸਟੈਚੂ ਲੱਗਿਆ ਕਿਹੜੇ ਸਮੇਂ ਜੀ?
ਇਹ ਸਵੇਰੇ ਹੋਇਆ ਜੀ ਇਹਨਾਂ ਤਕਰੀਬਨ ਸਾਢੇ ਕੁ ਨੌ ਦਸ ਵਜੇ ਦੇ ਕਰੀਬ। ਇਹ ਨਹੀਂ ਜੀ, ਪ੍ਰਸ਼ਾਸਨ ਦੀ ਕੋਈ ਮੌਜੂਦਗੀ ਨਹੀਂ ਹੈਗੀ, ਗੈਰ ਮੌਜੂਦਗੀ ਦੇ ਵਿੱਚ ਲਗਾਇਆ ਗਿਆ ਹੈਗਾ।
ਕੋਈ ਪ੍ਰਸ਼ਾਸਨ ਦੀ ਮੌਜੂਦਗੀ ਹੈਗੀ ਸੀ ਕਿਸੇ
ਸਾਡੇ ਲਈ ਸਟੇ ਆਰਡਰ ਹੈਗੇ ਨੇ ਬਕਾਇਦਾ।
ਕਿਹੜੇ ਕਿਹੜੇ ਬੰਦਿਆਂ ਦੀ ਮੌਜੂਦਗੀ ਚ ਲੱਗਿਆ ਇਹ? ਪੰਚਾਇਤ ਵਿੱਚ ਸੀਗੇ ਉਹ?
ਪੰਚਾਇਤ ਵਿੱਚ ਸੀ ਗੁਰਸੇਵਕ ਸਿੰਘ ਸੀ, ਗੁਰਦੀਪ ਸਿੰਘ, ਤੇ ਉਹਨਾਂ ਨੂੰ ਪਹਿਲਾਂ ਉਹਨਾਂ ਤੇ ਵੀ ਚੱਲਦਾ ਸੀ ਨਾ ਜੀ, ਉਹਨਾਂ ਨੂੰ ਰੋਕਿਆ ਗਿਆ ਸੀ ਵੀ ਸੋਨੇ ਉੱਥੇ ਜਾਣਾ ਨਹੀਂ ਹੈਗਾ, ਉਹ ਫਿਰ ਵੀ ਆ ਕੇ ਧੱਕੇ ਨਾਲ ਸਟੈਚੂ ਲਵਾ ਕੇ ਗਏ ਨੇ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ?
ਕੋਈ ਕੁਛ ਨਹੀਂ ਹੈਗਾ ਜੀ।
ਤੇ ਹੁਣ ਇੱਟਾਂ ਰੋੜੇ ਚੱਲਣ ਦੀ ਵੀ ਕਹਿੰਦੇ ਘਟਨਾ ਵਾਪਰੀ ਹੋਵੇ।
ਇੱਟਾਂ ਰੋੜਾ ਬਹੁਤ ਚਲਾਏ ਨੇ ਜੀ, ਸਾਡੇ ਇੱਥੇ ਕੁਛ ਨਹੀਂ ਜੀ, ਚਾਰ ਮਾਈਆਂ ਤੇ ਦੋ ਤਿੰਨ ਬੰਦੇ ਤੇ ਜੀ, ਉਹਨਾਂ ਦੇ ਇੱਟਾਂ ਰੋੜੇ ਮਾਰੇ ਨਾ, ਗਲੀ 'ਚ ਸਾਰੀ 'ਚ ਖਿੰਡੇ ਪਏ ਨੇ ਜੀ, ਘਰ ਭੰਨ ਤੇ ਕੈਮਰੇ ਤੋੜੇ ਗਏ ਨੇ ਵੀ ਸਾਡੇ ਸਾਰੇ।
ਇਹ ਕਿਹਨਾਂ ਵੱਲੋਂ ਕਰਿਆ ਗਿਆ ਕੰਮ?
ਇਹ ਪੰਚਾਇਤ ਵੱਲੋਂ ਕਰਿਆ ਗਿਆ ਜੀ, ਇਹ ਸਾਰਾ ਹੀ ਜਿਹੜਾ ਹੈਗਾ ਪੰਚਾਇਤ ਵੱਲੋਂ ਕਰਿਆ ਗਿਆ ਸਾਰਾ ਕੁਛ।
ਪੰਚਾਇਤ। ਇਹ ਦੂਜੀ ਪੰਚਾਇਤ ਨਾਲ ਜਾਂ ਉਹਨਾਂ ਪਿੰਡ ਵਾਲੇ ਦੂਜੇ ਨਾਲ ਧਿਰ ਨਾਲ ਗੱਲ ਹੋਈ, ਉਹ ਕਹਿੰਦੇ ਵੀ ਇਹ ਤੁਹਾਡੇ ਵੱਲੋਂ ਵੀ ਇੱਟਾਂ ਰੋੜੇ ਚਲਾਏ ਗਏ ਨੇ।
ਨਹੀਂ ਨਹੀਂ, ਸਾਡੇ ਵੱਲੋਂ ਕੋਈ ਇੱਟਾਂ ਰੋੜਾ ਨਹੀਂ, ਸਾਡੇ ਤਾਂ ਬੰਦੀ ਉਰੇ ਤਿੰਨ ਸੀ ਸਰ, ਉਹ ਦੋ ਸੌ ਡੇਢ ਸੌ ਬੰਦਾ ਇਕੱਠਾ ਹੋ ਕੇ ਆਇਆ, ਵਿੱਚ ਉਹਨਾਂ ਦੀ ਟੀਮ ਆਈਆਂ ਨੇ, ਸਾਡੇ ਉਰੇ ਬੰਦੇ ਤਿੰਨ ਤਾਂ ਸਾਰੇ ਦੜਬੇ ਇਸ ਟਾਈਮ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਬਸ ਅਸੀਂ ਸਟੈਚੂ ਨਹੀਂ ਕਹਿੰਦੇ ਵੀ ਲੱਗੇ ਨਾ, ਅਸੀਂ ਇਹ ਕਹਿੰਦੇ ਹਾਂ ਵੀ ਬਸ ਉਹਨੂੰ ਜਗ੍ਹਾ ਬਦਲੀ ਜਾਵੇ, ਅਸੀਂ ਲਵਾਉਣ ਦੇ ਹੱਕ 'ਚ ਹਾਂ, ਬਸ ਅਸੀਂ ਸਿਰਫ ਜਗ੍ਹਾ ਜਗ੍ਹਾ ਦੇ ਬਾਰੇ।
ਤੁਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹ ਜਗ੍ਹਾ ਜਿਹੜੀ ਹੈਗੀ ਹੋਰ
ਹਾਂ, ਬਸ ਜਗ੍ਹਾ ਬਾਰੇ ਬੋਲਿਆ ਸੀ ਅਸੀਂ ਪਹਿਲਾਂ ਵੀ, ਪਹਿਲਾਂ ਵੀ ਇਹ ਹੋਇਆ ਜੀ ਵਿਵਾਦ ਹੋਇਆ ਸੀ, ਉਦੋਂ ਵੀ ਇਹ ਕਿਹਾ ਸੀ ਵੀ ਸਿਰਫ ਜਗ੍ਹਾ ਚੇਂਜ ਕੀਤੀ ਜਾਵੇ, ਅਸੀਂ ਇਹਨੂੰ ਲਵਾਉਣ ਦੇ ਹੱਕ ਦੇ ਵਿੱਚ ਹਾਂ, ਸਿਰਫ ਜਗ੍ਹਾ ਨੂੰ ਲੈ ਕੇ ਹੋਇਆ।
ਇਹ ਜਿਹੜਾ ਹੁਣ ਪ੍ਰਸ਼ਾਸਨ ਆ ਗਿਆ ਉਰੇ, ਪੁਲਿਸ ਪਹੁੰਚ ਗਈ ਬਹੁਤ ਪਿੰਡ ਦੇ ਵਿੱਚ, ਤਾਂ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਵਾਲੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਹੈਗੀ, ਪੁਲਿਸ ਨੂੰ ਕਹਿ ਰਹੇ ਨੇ ਬਸ ਤੁਸੀਂ ਘਰ ਜਾਓ, ਇੱਟਾਂ ਰੋੜੇ ਸਾਨੂੰ ਪੁਲਿਸ ਖੁਦ ਚੁੱਕਣ ਨੂੰ ਕਹਿ ਰਹੀ ਹੈ, ਕਹਿੰਦੇ ਤੁਸੀਂ ਇੱਟਾਂ ਚੱਕ ਕੇ ਸਾਈਡ 'ਤੇ ਕਰੋ, ਜਾਂ ਉਹਨਾਂ ਨੂੰ ਪਤਾ ਸੀ ਕਹਿ ਰਹੇ ਮੌਕਾ ਤਾਂ ਦੇਖੋ ਤੁਸੀਂ, ਉਹ ਕੋਈ ਸਾਡੇ ਮੌਕਾ ਨਹੀਂ ਦੇਖ ਰਹੇ ਹੈਗੇ, ਕੋਈ ਅੰਦਰ ਲਾ ਲਓ ਵੀ ਭੰਨ ਤੋੜ ਹੋਈ ਹੈ, ਕਿਸੇ ਨੂੰ ਨਹੀਂ ਗੌਰ ਕਰ ਰਹੇ ਹੈਗੇ।
ਬਾਈ ਜੀ, ਕੀ ਨਾਮ ਹੈ?
ਗੁਰਬਖਸ਼ੀਸ਼ ਸਿੰਘ ਹੈ ਜੀ।
ਇਹ ਬਾਈ ਜੀ, ਕੀ ਘਟਨਾ ਹੈ ਇਹ ਜਿਹੜੀ ਵਾਪਰੀ ਹੈਗੀ ਆ? ਅ, ਪਿੰਡ ਦੇ ਵਿੱਚ ਕਹਿੰਦੇ ਕਾਫੀ ਮਾਹੌਲ ਆ ਜਿਹੜਾ ਗਰਮ ਹੋ ਗਿਆ।
ਸਰ, ਰਾਤ ਲੜਾਈ ਹੋਈ ਹੈ ਜੀ ਪੰਪ 'ਤੇ ਆਪਣੇ ਦੋਸਤ 'ਤੇ ਜੀ। ਉਹਨਾਂ ਦੀ ਕੁੱਟਮਾਰ ਕਰੀ, ਉਹਨਾਂ ਦੀ ਗਾਹਾਂ ਨਗਦੀ ਵੀ ਖੋਹ ਕੇ ਲੈ ਕੇ ਗਏ ਨੇ ਜੀ। ਅਸੀਂ ਉਹ ਸਿਲਸਿਲੇ ਦੇ ਵਿੱਚ ਗਾਹਾਂ ਥਾਣੇ ਗਏ ਹੋਏ ਤੇ ਜੀ। ਸਾਡਾ ਉਰੇ ਕੋਈ ਬੰਦਾ ਨਹੀਂ ਤੀ, ਗਾਹਾਂ ਬੱਚੇ ਤੇ ਜੀ ਸਾਡੇ। ਸਾਡੀ ਗੈਰ ਮੌਜੂਦਗੀ ਦੇ ਵਿੱਚ ਹੀ ਗਾਹਾਂ ਪੰਚਾਇਤ ਸ- ਨਵੀਂ ਪੰਚਾਇਤ ਹੈ ਜੀ ਜੋ, ਉਹਨਾਂ ਨੇ ਸਰੇਆਮ ਗਾਹਾਂ ਸਟੇਟੂ ਗਾਹਾਂ ਧੱਕੇ ਨਾਲ ਲਾਇਆ ਜੀ। ਇਹ ਜਗ੍ਹਾ 'ਤੇ ਸਾਡੇ ਸਟੇ ਆਰਡਰ ਹੋਏ ਹੋਏ ਤੇ ਜੀ। ਪਹਿਲਾਂ ਗਾਹਾਂ ਇਹ ਇਹਨਾਂ ਦੀ ਕਮੇਟੀ ਵਾਲਿਆਂ 'ਤੇ ਸਟੇ ਆਰਡਰ 'ਤੇ ਜੀ। ਉਦੋਂ ਉਹ ਉੱਥੇ ਬਿਆਨ ਹਲਫੀਆ ਬਿਆਨ ਦੇ ਆਈ ਗਾਹਾਂ, ਕਹਿੰਦੇ ਵੀ ਆ ਸਾਡੇ ਉਹ ਜਗ੍ਹਾ 'ਤੇ ਗਾਹਾਂ ਕੋਈ ਲੈਣਾ ਦੇ ਨਹੀਂ, ਅਸੀਂ ਉੱਥੇ ਲਾਉਂਦੇ ਨਹੀਂ ਹੈਗੇ ਜੀ। ਇਹ ਹੁਣ ਜਿਹੜੀ ਮੌਜੂਦਾ ਪੰਚਾਇਤ ਹੈ ਜੀ, ਉਦੋਂ ਬਾਅਦ ਅਸੀਂ ਗਾਹਾਂ ਕਾਨੂੰਨੀ ਗਾਹਾਂ ਕਾਰਵਾਈ ਦੇ ਹਿਸਾਬ ਨਾਲ ਅਸੀਂ ਉਸ ਮੌਜੂਦਾ ਪੰਚਾਇਤ 'ਤੇ ਅਸੀਂ ਗਾਹਾਂ ਸਟੇਅ ਲੈ ਲਈ ਤੀ। ਹੁਣ ਤੇਰਾਂ ਤਰੀਕ ਦੀ ਸਾਡੀ ਸਟੇਅ ਤੀ, ਉੱਨੀ ਤਰੀਕ ਦੀ ਸਾਡੀ ਤਰੀਕ ਤੀ। ਉਹ ਤਰੀਕ ਤੋਂ ਪਹਿਲਾਂ ਹੀ ਇਹਨਾਂ ਨੇ ਗਾਹਾਂ ਸਟੇਟੂ ਲਾਇਆ ਗਿਆ ਜੀ।
ਤਰੀਕ ਤੋਂ ਪਹਿਲੀ ਲਾਤਾ ਇਹਨਾਂ ਨੇ?
ਹਾਂ, ਸ- ਤਰੀਕ ਤੋਂ ਪਹਿਲਾਂ ਜੀ।
ਕੋਈ ਪ੍ਰਸ਼ਾਸਨ ਕੁਝ ਨਹੀਂ ਸੀਗਾ ਉਰੇ?
ਪ੍ਰਸ਼ਾਸਨ ਨੂੰ ਕੋਈ ਵੀ ਨਹੀਂ ਤੀ। ਪ੍ਰਸ਼ਾਸਨ ਨੂੰ ਅਸੀਂ ਗਾਹਾਂ ਫੋਨ ਕਰਕੇ ਖੁਦ ਬੁਲਾਇਆ ਜੀ। ਘੱਟੋ ਘੱਟ ਘੰਟੇ ਡੇਢ ਬਾ- ਘੰਟੇ ਬਾਅਦ ਪ੍ਰਸ਼ਾਸਨ ਆਇਆ ਜੀ। ਉਲਟ ਇਹ ਤਕਰੀਬਨ ਸਰ ਗਾਹਾਂ ਨੌ ਤੋਂ ਲੈ ਕੇ ਗਾਹਾਂ ਸਾਢੇ ਦਸ ਵਜੇ ਦੇ ਵਿੱਚ ਵਿੱਚ ਟਾਈਮ ਹੋ ਗਿਆ ਜੀ।
ਇਹ ਸਵੇਰ ਟਾਈਮ ਲਾਇਆ ਗਿਆ ਇਹ ਜਾਂ ਕਿਸੇ ਨੂੰ ਪਤਾ ਹੀ ਕਿਸੇ ਨੂੰ ਪਤਾ ਨਹੀਂ ਸੀਗਾ ਉਦੋਂ ਵੀ ਸਟੈਚੂ ਲੱਗ ਰਿਹਾ ਵਾ?
ਨਹੀਂ ਸ- ਨਾ, ਸਾਨੂੰ ਗਾਹਾਂ ਕੋਈ ਪਤਾ ਨਹੀਂ ਤੀ। ਸਾਡੇ ਬ- ਬ- ਅਸੀਂ ਦਿੜਬੇ ਗਏ ਹੋਏ ਤੇ ਜੀ। ਸਾਨੂੰ ਗਾਹਾਂ ਬੱਚਿਆਂ ਨੇ ਦੱਸਿਆ ਜੀ। ਅਸੀਂ ਉਸੇ ਟਾਈਮ ਗਾਹਾਂ ਕਦੋਰੇ ਆਏ ਜੀ। ਉਰੇ ਇੱਟਾਂ ਰੋੜੇ ਚੱਲ ਰਹੇ ਤੇ ਸਾਡੇ ਕੈਮਰੇ ਲੱਗੇ ਹੋਏ ਤੇ ਜੀ। ਸਾਡੇ ਗਾਹਾਂ ਕੈਮਰੇ ਵੀ ਤੋੜੇ ਗਏ ਜੀ।
ਕਿਹਨਾਂ ਵੱਲੋਂ ਤੋੜੇ ਗਏ ਨੇ?
ਤੇ ਪੰਚਾਇਤ ਵੱਲੋਂ ਜੀ।
ਹੋਰ ਨਾਲ ਇਹਨਾਂ ਦੇ ਕਿਹੜੀ ਧਿਰ ਲੱਗੀ ਹੋਈ ਹੈ?
ਤੇ ਇਹ ਆਪਣਾ ਐਸੀ ਐਸੀ ਭਾਈਚਾਰਾ ਜੀ।
ਉਹ ਕਹਿੰਦੇ ਨੇ ਕਿ ਕਿ ਸਾਡੀ ਮੰਗ ਰੱਖੀ ਹੋਈ ਸੀ ਪਿੰਡ ਦੇ ਲੋਕਾਂ ਨੇ ਕਿ ਸਟੈਚੂ ਲਾਇਆ ਜਾਵੇ, ਵੀ ਅਸੀਂ ਇਸ ਉਸ ਕਰਕੇ ਸਟੈਚੂ ਲਾਇਆ।
ਸਰ ਦੇਖ, ਅਸੀਂ ਸਹਿਮਤ ਤੇ ਜੀ। ਇਹ ਪਹਿਲਾਂ ਗਾਹਾਂ ਆਪਣਾ ਡੀ ਸੀ ਸਾਹਿਬ ਦੇ ਵੀ, ਆਪਣਾ ਡਿਪਟੀ ਸਾਹਿਬ ਦੇ ਵੀ ਗਾਹਾਂ ਅਸੀਂ ਇਕੱਠੇ ਹੋਏ ਤੇ ਜੀ। ਐਸ ਐਚ ਓ ਆਪਣਾ ਥਾਣੇ ਬੁਲਾਇਆ ਗਿਆ ਤੀ ਡ- ਡਿਪਟੀ ਸਾਹਿਬ ਨੇ ਜੀ। ਉਦੋਂ ਵੀ ਇਹੀ ਗਾਹਾਂ ਸਾਡੀ ਗਾਹਾਂ ਸੁਣਵਾਈ ਕਰੀ ਗਈ ਤੀ ਵੀ ਅਸੀਂ ਗਾਹਾਂ ਜਗ੍ਹਾ ਸਮਝ ਲਾ, ਸਾਨੂੰ ਗਾਹਾਂ ਜਗ੍ਹਾ 'ਤੇ ਇਤਰਾਜ਼ ਹੈ ਜੀ। ਪੰਜ ਸੱਤ ਮਰਲੇ ਜਗ੍ਹਾ ਜੀ ਸਾਡੀ। ਇੱਧਰ ਸਾਡੇ ਗਾਹਾਂ ਸ਼ਮਸ਼ਾਨ ਘਾਟ ਨੇ ਜੀ। ਜਦੋਂ ਕੋਈ ਮਰਗਤ ਹੁੰਦੀ ਹੈ, ਸਾਡੀਆਂ ਇੱਥੇ ਮਾਈਆਂ ਗਾਹਾਂ ਪਿੱਟ ਸਿਆਪਾ ਕਰਦੀਆਂ ਨੇ ਬੈਠ ਕੇ ਜੀ। ਸਾਨੂੰ ਗਾਹਾਂ ਬੁੱਤ ਕੋਈ ਇਤਰਾਜ਼ ਨਹੀਂ ਹੈਗਾ ਜੀ। ਅਸੀਂ ਜਗ੍ਹਾ ਚੇਂਜ ਦਾ ਆਖਿਆ ਤੇ ਵੀ ਜਗ੍ਹਾ ਚੇਂਜ ਕਰ ਲਓ ਜੀ। ਅਸੀਂ ਗਾਹਾਂ ਦੂਈ ਸਾਈਡ ਗਾਹਾਂ ਟੋਬੇ ਦੀ ਜਗ੍ਹਾ ਹੈਗੀ ਆ ਜੀ, ਤੇ ਉਹ ਉੱਥੇ ਭਰਤ ਵੀ ਆਖਿਆ ਤੀ ਵੀ ਅਸੀਂ ਭਰਤ ਵੀ ਪਾ ਕੇ ਦੇ ਦਿੰਦੇ ਜੀ, ਦੋ ਡ- ਦੋ ਡੇਢ ਲੱਖ ਰੁਪਏ ਤੁਹਾਨੂੰ ਇਕੱਠਾ ਕਰਕੇ ਵੀ ਦੇ ਦਿੰਦੇ ਜੀ। ਪਰ ਇਹ ਗਾਹਾਂ ਕਹਿੰਦੇ ਵੀ ਲਾਉਣਾ ਤਾਂ ਕਹਿੰਦੇ ਇਹੀ ਜਗ੍ਹਾ 'ਤੇ ਲਾਉਣਾ, ਧੱਕੇ ਨਾਲ ਲਾਵਾਂਗੇ।
ਹੁਣ ਮਾਹੌਲ ਕਿਹੋ ਜਿਹਾ ਪਿੰਡ ਦਾ?
ਮਾਹੌਲ ਤਾਂ ਸਰ ਬਹੁਤ ਜ਼ਿਆਦਾ ਖਰਾਬ ਆ ਜੀ। ਫੋਰਸ ਆਈ ਹੈ ਜੀ, ਗਾਹਾਂ ਪ੍ਰਸ਼ਾਸਨ ਸਾਡੀ ਸੁਣ ਹੀ ਨਹੀਂ ਰਿਹਾ ਜੀ। ਐਸ ਐਚ ਓ ਸਾਹਿਬ ਗਾਹਾਂ ਸਾਨੂੰ ਧਮਕੀਆਂ ਦੇ ਰਹੇ ਨੇ ਜੀ। ਉਹ ਕਹਿੰਦਾ ਵੀ ਇੱਟਾਂ ਰੋੜੇ ਚੱਕੋ ਹੀ, ਨਹੀਂ ਕਹਿੰਦੇ ਅਸੀਂ ਤੁਹਾਡੇ 'ਤੇ ਪਰਚਾ ਪਾ ਦਾਂਗੇ ਜੀ।
ਸਰਪੰਚ ਸਾਹਿਬ, ਕੀ ਨਾਮ ਹੈ ਜੀ?
ਗੁਰਜਿੰਦਰ ਕੌਰ ਵੀਰੇ।
ਮੌਜੂਦਾ ਸਰਪੰਚ ਪਿੰਡ ਬਰੋਲ?
ਹਾਂ, ਮੌਜੂਦਾ ਸਰਪੰਚ ਹੈ ਵੀਰੇ।
ਇਹ ਕੀ ਮੈਟਰ ਹੈ ਜੀ, ਇਹ ਜਿਹੜਾ ਸਟੈਚੂ ਲਾਇਆ ਗਿਆ ਸੀਗਾ, ਵਿਰੋਧ ਹੋਇਆ ਹੈਗਾ ਇੱਕ ਧਿਰ ਵੱਲੋਂ, ਕੀ ਕੀ ਸਾਰਾ ਮੈਟਰ ਹੈ ਪੂਰਾ?
ਵੀਰੇ ਇਹ ਜੀ ਮੈਂ ਮਤਾ ਪਾਇਆ ਸੀ ਇਹਦਾ ਪੱਚੀ ਤਰੀਕ ਨੂੰ। ਮਤਾ ਪਾ ਕੇ ਇਹ ਅਸੀਂ ਲਵਾਇਆ। ਇਹ ਵਿਰੋਧ ਧਾਰ ਕਹਿੰਦੇ ਵੀ ਅਸੀਂ ਲਾਉਣ ਨਹੀਂ ਦਿੰਦੇ। ਇਹ ਕਹਿੰਦੇ ਵੀ ਤੁਸੀਂ ਪਰਾਂ ਲਾਓ, ਅਸੀਂ ਆਖਿਆ ਵੀ ਇੱਥੇ ਹੀ ਲੱਗੂਗਾ ਅਤੇ ਹੋ ਪੰਚਾਇਤੀ ਥਾਂ ਆ, ਕੋਈ ਹੋਰ ਥਾਂ ਨਹੀਂ ਹੈਗਾ।
ਇਹ ਫਿਰ ਹੁਣ ਕਿਸ ਤਰ੍ਹਾਂ ਦਾ ਵਿਰੋਧ ਕਰ ਰਹੇ ਨੇ ਜੀ?
ਇਹ ਤਾਂ ਵਿਰੋਧ ਵੀਰ ਹੁਣ ਤੁਹਾਨੂੰ ਦਿਖੇ ਰਿਹਾ ਵੀ ਕਿਵੇਂ ਉਹ ਕਰ ਰਹੀ ਹੈ। ਦੂਜੀ ਹਾਰੀ ਹੋਈ ਪਾਰਟੀ ਆ, ਕੋਈ ਇਹ 'ਚ ਉਹ ਨਹੀਂ ਕਰ ਰਹੀ ਹੈਗੀ।
ਹੂੰ।
ਤੇ ਫਿਰ ਹੁਣ ਸਟੈਚੂ ਲੱਗ ਗਿਆ ਜੀ?
ਹਾਂ, ਸਟੈਚੂ ਲੱਗ ਗਿਆ ਵੀਰੇ।
ਇਹ ਜਦੋਂ ਸਟੈਚੂ ਲਾਇਆ ਜੀ, ਕੋਈ ਪ੍ਰਸ਼ਾਸਨ ਨੂੰ ਤੁਸੀਂ ਸੂਚਿਤ ਕੀਤਾ ਸੀਗਾ ਵੀ ਅਸੀਂ ਸਟੈਚੂ ਲਾ ਰਹੇ ਹਾਂ ਉਰੇ? ਪੰਚਾਇਤ ਨੇ ਕਿਸੇ ਅਧਿਕਾਰੀਆਂ ਨੂੰ ਬੁਲਾਇਆ ਸੀ ਮੌਜੂਦਗੀ ਦੇ ਵਿੱਚ ਜੀ?
ਹਾਂਜੀ ਵੀਰੇ, ਬੁਲਾਇਆ ਤੀ ਉਹਨਾਂ ਨੂੰ, ਹਾਂ ਆਏ ਤੇ ਉਹ।
ਹੂੰ। ਤੇ ਫਿਰ ਉਹਨਾਂ ਵੱਲੋਂ ਕਿਉਂ ਵਿਰੋਧ ਕੀਤਾ ਗਿਆ ਜੀ ਇਹਦਾ?
ਬਸ ਵੀਰੇ ਹੁਣ ਤੈਨੂੰ ਪਤਾ ਹੀ ਐਂਟੀ ਪਾਰਟੀ ਆ, ਹੁਣ ਕੀ ਕਹਿ ਸਕਦੇ ਆ ਹੈ ਨਾ। ਵੀ ਲੜਾਈ ਝਗੜਾ ਹਾਂਜੀ, ਮੇਰੇ ਘਰ ਵਾਲੇ ਦੇ ਸਿਰ 'ਚ ਸੱਟ ਲੱਗੀ ਆ, ਇੱਕ ਮੈਂਬਰ ਦਾ ਭਾਈ ਤੀ ਉਹਦੇ ਲੱਗੀ ਆ, ਇੱਕ ਦੋ ਮੁੰਡਿਆਂ ਦੇ ਹੋਰ ਲੱਗੀ ਆ, ਸੱਟਾਂ ਖਾਸਿਆਂ ਦੇ ਲੱਗੀਆਂ ਨੇ ਵੀਰੇ।
ਕੋਈ ਲੜਾਈ ਝਗੜਾ ਵੀ ਹੋਇਆ ਜੀ? ਉਹ ਵੀ ਬਲੇਮ ਕਰ ਰਹੇ ਨੇ, ਕਹਿੰਦੇ ਕਿ ਘਰਾਂ ਦੇ ਵਿੱਚ ਵੜ ਕੇ ਪਥਰਾਅ ਵਗੈਰਾ ਕੀਤਾ ਗਿਆ ਹੈਗਾ, ਕੋਈ ਇਸ ਤਰ੍ਹਾਂ ਦੀ ਘਟਨਾ?
ਵੀਰੇ ਮੈਂ ਹੈ ਨਹੀਂ ਤੀ ਉਸ ਮੁੱਦੇ, ਹਾਂ ਮੈਂ ਉੱਥੇ ਉਹ ਮੁੱਦੇ 'ਤੇ ਹੈ ਨਹੀਂ ਤੀ, ਵੀ ਜਿੰਨੀ ਮੇਰੇ ਕੋਲ ਖਬਰ ਪਹੁੰਚੀ ਆ ਘਰੇ ਮੈਂ ਉਹਨਾਂ ਤੁਹਾਨੂੰ ਦੱਸ ਰਹੀ ਹਾਂ।
ਪ੍ਰਸ਼ਾਸਨ ਪਹੁੰਚ ਗਿਆ ਜੀ, ਹੁਣ ਗੱਲਬਾਤ ਹੋਈ
ਹਾਂ ਉਹ ਪਹੁੰਚ ਗਏ ਵੀਰੇ, ਹਾਂ ਮੈਂ ਫੋਨ ਵੀ ਕਰੀ ਹੈ ਜੀ।
ਗੱਲ ਤੁਹਾਡੀ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਹਾਂ ਨਹੀਂ ਮੇਰੇ ਫੋਨ ਥਾਣੇ 'ਚ ਹੀ ਹੋਈ ਤੀ, ਉਰੇ ਘਰੇ ਨਹੀਂ ਮੇਰੇ ਆਏ ਹੈਗੇ ਜੀ।
ਹੂੰ ਹੁਣ ਤੁਸੀਂ ਕੀ ਕਿਹਾ ਜੀ ਉਹਨਾਂ ਨੂੰ, ਜਿਵੇਂ ਸਟੈਚੂ ਲੱਗ ਗਿਆ ਉਹਦੀ ਅ, ਰਖਵਾਲੀ ਵਾਸਤੇ ਜਾਂ ਉਹਦੇ ਵਾਸਤੇ, ਜਿਸ ਤਰ੍ਹਾਂ ਹੁਣ ਉਹ ਦੂਜੀ ਧਿਰ ਵਿਰੋਧ ਕਰ ਰਹੀ ਹੈ ਕਿ ਅਸੀਂ ਉਰੇ ਬਰਦਾਸ਼ਤ ਨਹੀਂ ਕਰਨਾ ਵੀ ਕਿਸੇ ਹੋਰ ਜਗ੍ਹਾ ਤੇ ਲਾਓ।
ਹਾਂ ਵੀਰੇ ਹੁਣ ਉਹ ਤਾਂ ਹੁਣ ਵਿਰਾਸਤ ਦੇ ਉਹਦੇ ਉਹ ਆ ਮੁੱਦਾ ਉਹਨਾਂ ਦਾ, ਉਹ ਕਿਵੇਂ ਮਰਜ਼ੀ ਉਹ ਕਰ ਸਕਦੇ ਨੇ। ਸਾਡਾ ਫਰਜ਼ ਤੀ ਅਸੀਂ ਨੇ ਆਪਦੇ ਵੱਲੋਂ ਲਾ ਤਾ ਹੈ ਨਾ, ਫਿਰ ਦੇਖੋ ਹੁਣ।
ਇਹਦੀ ਕੋਈ ਮੰਗ ਸੀ ਜੀ?
ਹਾਂ ਵੀਰੇ ਮੰਗ ਤੇ ਉਹਨਾਂ ਨੇ ਵਿਹੜਿਆਂ ਦੀ, ਇਹ ਮੰਗ ਅੱਜ ਦੀ ਨਹੀਂ ਤੀ ਵੀਰੇ, ਪੱਚੀ ਸਾਲ ਹੋ ਗਏ ਇਹਨਾਂ ਨੂੰ ਮੰਗ ਕਰਦਿਆਂ ਨੂੰ। ਹਰੇਕ ਸਰਪੰਚ ਕਹਿੰਦਾ ਤੀ, ਫਿਰ ਇਹ ਸਰਪੰਚ ਨੇ ਵੀ ਕਿਹਾ, ਕਹਿੰਦਾ ਮੈਨੂੰ ਪਤਾ ਤੀ ਵੀ ਉਰੇ ਲੜਾਈ ਪਊਗੀ, ਮੈਂ ਤਾਂ ਨਹੀਂ ਲਾ ਰਿਹਾ। ਵੀ ਇਹ ਮੁੱਦਾ ਉਹਨੇ ਵੀ ਠਾਲਿਆ ਤੀ ਮੈਂ ਲਾਊਂਗਾ, ਉਹਨਾਂ ਨੂੰ ਉਹਨੇ ਲਾਰੇ 'ਚ ਲਾਇਆ। ਅਸੀਂ ਇਹਨਾਂ ਨੂੰ ਇਹ ਗੱਲ ਕਹਿਤੀ ਤੀ ਵੀ ਭਈ ਅਸੀਂ ਲਾਵਾਂਗੇ, ਤੁਹਾਡਾ ਵਾਅਦਾ ਪੂਰਾ ਕਰਾਂਗੇ। ਅਸੀਂ ਇਹਨਾਂ ਨਾਲ ਵਿਹੜੇ ਨਾਲ ਵਾਅਦਾ ਪੂਰਾ ਕਰਿਆ ਵੀਰੇ।
ਸਰ, ਪਿੰਡ ਬਘਰੌਲ ਦੇ ਵਿੱਚ ਜੀ ਸਟੈਚੂ ਨੂੰ ਲੈ ਕੇ ਜੀ ਵਿਵਾਦ ਖੜਾ ਹੋਇਆ, ਸਰ ਕੀ ਮੈਟਰ ਹੈ?
ਜੀ ਦੋ ਧਿਰਾਂ ਦੇ ਵਿੱਚ ਸਟੈਚੂ ਨੂੰ ਲੈ ਕੇ ਅ, ਇੱਕ ਵਿਵਾਦ ਹੋਇਆ ਇੱਥੇ, ਆਪਣਾ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਲੜਾਈ ਝਗੜੇ ਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਹੈ ਜੀ ਤੇ ਮੌਕੇ ਤੇ ਪਹੁੰਚ ਕੇ ਹੁਣ ਇੱਕਦਮ ਸ਼ਾਂਤ ਹੈ ਜੀ ਮਾਹੌਲ ਇੱਥੇ। ਦੋਨੇ ਧਿਰਾਂ ਨੂੰ ਸਮਝਾਇਆ ਗਿਆ ਹੈ ਕਿ ਜੇ ਲੜਾਈ ਝਗੜਾ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜਿਹੜੇ ਬੰਦਿਆਂ ਦੇ ਸੱਟਾਂ ਲੱਗੀਆਂ ਨੇ ਉਹ ਹਸਪਤਾਲ ਵਿੱਚ ਦਾਖਲ ਹੋਏ ਨੇ ਤੇ ਅਸੀਂ ਉਹਨਾਂ ਦੇ ਬਿਆਨਾਂ ਤੇ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਹੈ ਉਹ ਕਰਾਂਗੇ ਜੀ।
ਇਹ ਸਰ ਸਟੈਚੂ ਨੂੰ ਲੈ ਕੇ ਪਥਰਾਬਾਜੀ ਜਿਹੜੀ ਹੋਈ ਹੈਗੀ?
ਅ, ਇਹ ਜੀ ਇੱਕ ਇੱਥੇ ਡਾਕਟਰ ਅੰਬੇਦਕਰ ਸਾਹਿਬ ਦਾ ਸਟੈਚੂ ਲੱਗਣਾ ਸੀਗਾ, ਉਸ ਚੀਜ਼ ਨੂੰ ਲੈ ਕੇ ਇੱਕ ਧਿਰ ਚਾਹੁੰਦੀ ਸੀ ਕਿ ਇਸ ਲੋਕੇਸ਼ਨ ਤੇ ਨਾ ਲੱਗੇ, ਕਿਸੇ ਹੋਰ ਲੋਕੇਸ਼ਨ ਤੇ ਲੱਗੇ, ਤੇ ਦੂਜੀ ਧਿਰ ਚਾਹੁੰਦੀ ਸੀ ਕਿ ਇਸੇ ਲੋਕੇਸ਼ਨ ਤੇ ਲੱਗੇ। ਉਸ ਚੀਜ਼ ਨੂੰ ਲੈ ਕੇ ਇਹ ਆਪਸ ਵਿੱਚ ਲੜਾਈ ਝਗੜਾ ਹੋਇਆ ਜੀ।
ਸਰ, ਕੋਈ ਵੈਰੀਫਾਈ ਕੀਤਾ ਜਾ ਰਿਹਾ, ਕੋਈ ਸਟੇ ਵਗੈਰਾ ਵੀ ਕਹਿੰਦੇ ਲਈ ਹੋਈ ਸੀ ਇੱਕ ਧਿਰ ਵੱਲੋਂ?
ਜੀ ਸਟੇ ਦਾ ਇਹ ਇੱਕ, ਅ, ਹਾਂਜੀ ਬਿਲਕੁਲ, ਇਹ ਕਹਿ ਰਹੇ ਨੇ ਕਿ ਸਟੇ ਇਹਨਾਂ ਕੋਲ ਹੈਗੀ ਸੀ ਤੇ ਉਸ ਚੀਜ਼ ਬਾਰੇ ਵੀ ਇਹਨਾਂ ਨੂੰ ਗਾਈਡ ਕੀਤਾ ਗਿਆ ਹੈ ਕਿ ਜੇ ਸਟੇ ਸੀਗੀ ਤਾਂ ਇਹ ਕੋਰਟ ਵਿੱਚ ਜਾ ਕੇ ਉਸ ਚੀਜ਼ ਦਾ ਕੰਟੈਂਪਟ ਵੀ ਕਰ ਸਕਦੇ ਨੇ ਕਿ ਕੰਟੈਂਪਟ ਆਫ ਕੋਰਟ ਹੋਇਆ ਹੈ ਤੇ ਚੈਲੰਜ ਕੀਤਾ ਜਾ ਸਕਦਾ ਉਸ ਚੀਜ਼ ਨੂੰ।
ਅ, ਸਰ, ਪ੍ਰਸ਼ਾਸਨ ਦੇ ਪਹਿਲਾਂ ਧਿਆਨ ਚ ਲਿਆਂਦਾ ਸੀ ਸਟੈਚੂ ਲਾਉਣ ਤੋਂ ਪਹਿਲਾਂ ਜੀ ਇਹਨਾਂ?
ਨਹੀਂ ਜੀ, ਨਹੀਂ ਲਿਆਂਦਾ ਸੀਗਾ।
ਅ, ਅੱਜ ਕੋਈ ਇਸ ਤਰ੍ਹਾਂ ਦੀ ਕੋਈ ਡੇਟ ਵਗੈਰਾ ਨਹੀਂ ਰੱਖੀ ਗਈ ਸੀ ਅ, ਪੰਚਾਇਤ ਆਪਣਾ ਬੀਡੀਪੀਓ ਸਾਹਿਬ ਵੱਲੋਂ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਸਾਡੇ ਧਿਆਨ 'ਚ ਵਿੱਚ ਨਹੀਂ ਸੀਗਾ ਕਿ ਅੱਜ ਇੱਥੇ ਸਟੈਚੂ ਲੱਗਣਾ ਹੈ ਜੀ।
ਸਰ, ਸਿਵਲ ਪ੍ਰਸ਼ਾਸਨ ਦੇ ਧਿਆਨ ਚ ਆ ਗਿਆ ਜੀ ਮੈਟਰ, ਲਿਆ ਤਾਂ ਤੁਸੀਂ?
ਅ, ਬਿਲਕੁਲ ਜੀ, ਉਹਨਾਂ ਦੇ ਅ, ਧਿਆਨ 'ਚ ਵੀ ਲਿਆਂਦਾ ਹੋਇਆ ਜੀ ਮੈਟਰ ਤੇ ਇੱਥੇ ਤਹਿਸੀਲਦਾਰ ਸਾਹਿਬ ਵੀ ਪਹੁੰਚਦੇ ਨੇ ਇੱਥੇ ਹੁਣੀ ਜੀ ਇਮੀਡੀਏਟਲੀ।
ਸਰ, ਜਿਵੇਂ ਹੁਣ ਇੱਕ ਧਿਰ ਸਟੈਚੂ ਦੇ ਬਿਲਕੁਲ ਕੋਲ ਬੈਠੀ ਹੈਗੀ ਜੀ ਵਿਰੋਧ ਕਰਨ ਵਾਲੇ, ਉਹ ਕਹਿੰਦੇ ਨੇ ਕਿ ਅਸੀਂ ਸਟੈਚੂ ਜਿਹੜਾ ਵੀ ਲੱਗਣ ਨਹੀਂ ਦੇਣਾ ਹੈਗਾ, ਤਾਂ ਸਟੈਚੂ ਦੀ ਪ੍ਰੋਟੈਕਸ਼ਨ ਦੇ ਲਈ ਸਰ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ?
ਸਟੈਚੂ ਦੀ ਪ੍ਰੋਟੈਕਸ਼ਨ ਵਾਸਤੇ ਇੱਥੇ ਸੀਸੀਟੀਵੀ ਕੈਮਰੇ ਹੈਗੇ ਆ, ਸਾਡੀ ਫੋਰਸ ਵੀ ਇੱਥੇ ਤਾਇਨਾਤ ਹੈ ਤੇ ਇਸ ਤਰ੍ਹਾਂ ਦੀ ਕੋਈ ਦੋਨੇ ਤਰ੍ਹਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਸਟੈਚੂ ਮਤਲਬ ਕਿ ਜੇ ਉਹ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕੋਲ ਕੋਈ ਸਟੇ ਹੈਗੀ ਹੈ ਤਾਂ ਉਸ ਚੀਜ਼ ਨੂੰ ਲੈ ਕੇ ਉਹ ਕੋਰਟ 'ਚ ਜਾ ਸਕਦੇ ਨੇ। ਅਦਰਵਾਈਜ਼ ਜਿਹੜਾ ਹੈ ਕਿ ਪੰਚਾਇਤ ਅ, ਵੱਲੋਂ ਜਿਹੜਾ ਮਤਾ ਪਾਇਆ ਗਿਆ ਹੈ ਤੇ ਅ, ਉਹ ਆਪਣਾ ਬੀਡੀਪੀਓ ਸਾਹਿਬ ਨੇ ਡੇਟ ਰੱਖਣੀ ਸੀ ਤੇ ਸਟੈਚੂ ਇੱਥੇ ਲਵਾਉਣਾ ਸੀਗਾ, ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਉਹ ਕੀਤੀ ਜਾਣੀ ਸੀ- ਬਣਦੀ ਸੀਗੀ, ਬਟ ਇਹਨਾਂ ਨੇ ਕੋਈ ਸਾਨੂੰ ਨਹੀਂ ਦੱਸਿਆ ਕਿ ਅਸੀਂ ਇੱਥੇ ਸਟੈਚੂ ਲਾਉਣਾ ਹੈ ਜੀ।